ਦੁੱਖ ਸੁੱਖ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦਾ ਏ। ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਨੇ, ਦੋ ਹਿੱਸੇ ਨੇ। ਸੁੱਖ ਵਿੱਚ ਤਾਂ ਸਾਰੇ ਬਹੁਤ ਅਸੀਂ ਖੁਸ਼ ਹੁੰਦੇ ਹਾਂ, ਪਰ ਜਦ ਦੁੱਖ ਹੁੰਦਾ ਹੈ ਤਾਂ ਉਦੋਂ ਤਾਂ ਅਸੀਂ ਰੱਬ ਨੂੰ ਵੀ ਕੋਸਣ ਲੱਗ ਜਾਂਦੇ ਹਾਂ ਕਿ ਰੱਬਾ, ਇਹ ਕੀ ਕੀਤਾ ਸਾਡੇ ਨਾਲ। ਪਰ ਨਹੀਂ, ਉਸ ਟਾਈਮ 'ਤੇ ਸਾਨੂੰ ਆਪਣੀ ਹਿੰਮਤ ਬਣਾ ਕੇ ਰੱਖਣੀ ਚਾਹੀਦੀ ਆ। ਉਹ ਦੁੱਖ ਦਾ ਜਿਹੜਾ ਵਾ, ਮੁਸੀਬਤ ਦਾ ਜਿਹੜਾ ਉਹ ਸਾਹਮਣਾ ਕਰਨਾ ਚਾਹੀਦਾ। ਜੇ ਮਤਲਬ ਅਸੀਂ ਸੱਚੇ ਹਾਂ, ਆਪਣੇ ਮਨ ਤੋਂ ਸੱਚੇ ਹਾਂ, ਪਰਮਾਤਮਾ ਵੱਲੋਂ ਸੱਚੇ ਹਾਂ, ਤੇ ਸਾਨੂੰ ਜ਼ਿੰਦਗੀ ਵਿੱਚ ਕੋਈ ਵੀ ਹਰਾ ਨਹੀਂ ਸਕਦਾ। ਤੇ ਇੱਕ ਗੱਲ ਹੋਰ, ਉਹ ਦੁੱਖ ਵਿੱਚ, ਮੁਸੀਬਤ ਵਿੱਚ ਜਿਹੜੇ ਵੀ ਕਿਸੇ ਇਨਸਾਨ ਨੇ ਸਾਡੀ ਮਦਦ ਕੀਤੀ ਹੁੰਦੀ ਹੈ ਉਹ ਮੁਸੀਬਤ ਨੂੰ ਹੱਲ ਕਰਨ ਵਿੱਚ, ਹੈ ਨਾ, ਤੇ ਦੁੱਖ ਦੇ ਟਾਈਮ 'ਤੇ ਸਾਡਾ ਸਾਥ ਦਿੱਤਾ ਹੁੰਦਾ, ਉਹ ਰੱਬ ਵੱਲੋਂ ਭੇਜਿਆ ਹੋਇਆ ਰੱਬ ਦਾ ਇੱਕ ਫਰਿਸ਼ਤਾ ਹੁੰਦਾ। ਸਾਨੂੰ ਸਾਰੀ ਜ਼ਿੰਦਗੀ ਉਸ ਫਰਿਸ਼ਤੇ ਦਾ, ਉਸ ਇਨਸਾਨ ਦਾ ਅਹਿਸਾਨ ਨਹੀਂ ਭੁੱਲਣਾ ਚਾਹੀਦਾ। ਨੇਕੀ ਕੀਤੀ ਯਾਦ ਰੱਖੋ।